ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਨੂੰ ਅੱਜ ਦਰਸ਼ਨ ਕਰਾਉਣੇ ਆ ਇੱਕ ਐਸੇ ਇਤਿਹਾਸਕ ਪੱਖ ਦੇ ਕਿ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਇਹ ਘਰ ਦੇ ਵਿੱਚ ਗੁਰੂ ਅਰਜਨ ਦੇਵ ਜੀ ਢਾਈ ਸਾਲ ਦਾ ਸਮਾਂ ਰਹੇ ਨੇ। ਇਹ ਉਹ ਖੂਹੀ ਹੈ ਜਿੱਥੇ ਗੁਰੂ ਅਰਜਨ ਦੇਵ ਜੀ ਨੇ ਇਸ਼ਨਾਨ ਵੀ ਕੀਤਾ, ਇੱਥੋਂ ਜਲ ਵੀ ਛਕਿਆ। ਔਰ ਤੁਹਾਨੂੰ ਸਾਰੇ ਪੱਖ ਦਿਖਾਣੇ ਆ, ਤੁਸੀਂ ਹੈਰਾਨ ਹੋ ਜਾਓਗੇ। ਇਹ ਇਹ ਉਹ ਇਤਿਹਾਸਕ ਖੂਹੀ ਹੈ ਜੀ ਜਿਹਦੇ ਤੁਸੀਂ ਦਰਸ਼ਨ ਕਰ ਰਹੇ ਹੋ। ਤੇ ਤੁਹਾਨੂੰ ਮੈਂ ਸਾਰੇ ਪੱਖ ਦਿਖਾਉਣੇ ਨੇ। ਇਹ ਘਰ ਹੈ ਜੀ ਔਰ ਇੱਥੇ ਢਾਈ ਸਾਲ ਗੁਰੂ ਸਾਹਿਬ ਇਸ ਘਰ ਦੇ ਵਿੱਚ ਰਹੇ ਨੇ। ਇਹ ਉਹ ਪੁਰਾਤਨ ਘਰ ਹੈ। ਇਹ ਦੇਖੋ ਤੁਸੀਂ, ਇਹ ਉਹ ਖੂਹੀ ਹੈ ਜਿੱਥੇ ਗੁਰੂ ਸਾਹਿਬ ਨੇ ਇਸ਼ਨਾਨ ਵੀ ਕੀਤਾ, ਜਲ ਛਕਿਆ ਔਰ ਇਤਿਹਾਸ ਦੇ ਵਿੱਚ ਇਹ ਸਥਾਨ ਵੀ ਆਉਂਦਾ ਹੈ। ਗੁਰੂ ਕੀ ਕੋਠੜੀ ਕਹਿ ਦਿੰਦੇ ਨੇ ਇਹਨੂੰ ਔਰ ਇਹਦੀ ਸੀ ਗੁਰਦੁਆਰਾ ਗੁਰੂ ਕੀ ਕੋਠੜੀ ਸਾਹਿਬ ਕਹਿੰਦੇ ਨੇ। ਔਰ ਜਿਹੜੀ ਇਹ ਸੇਵਾ ਹੈ, ਇਹ ਦੱਸਦੇ ਨੇ ਕਿ ਜੀ ਮਹਾਰਾਜਾ ਰਣਜੀਤ ਸਿੰਘ ਜੀ ਨੇ ਇਹ ਸੇਵਾ ਬਾਅਦ ਦੇ ਵਿੱਚ ਕਰਾਈ ਸੀ, ਪੱਕਾ ਕਰਵਾਇਆ ਸੀਗਾ। ਤੇ ਇਹ ਇਹ ਇਤਿਹਾਸ ਹੈ ਜੀ, ਬੜਾ ਸ਼ਾਨਾ ਮੱਤਾ, ਬੜਾ ਮਾਣ ਮੱਤਾ ਇਤਿਹਾਸ ਹੈ ਜੀ। ਔਰ ਦੇਖੋ ਤੁਸੀਂ, ਸਮੇਂ ਨੇ ਹਰਾਉਣ ਦੀ ਕੋਸ਼ਿਸ਼ ਜ਼ਰੂਰ ਕੀਤੀ ਹੈ, ਪਰ ਆਹ ਦੇਖੋ ਤੁਸੀਂ, ਇਹ ਜੰਗ ਹੈ ਸਮੇਂ ਦੇ ਨਾਲ ਇਸ ਇਤਿਹਾਸਕ ਇਮਾਰਤ ਦੀ। ਔਰ ਮੈਨੂੰ ਲੱਗਦਾ ਕਿ ਇਹਦੀ ਸਾਂਭ ਸੰਭਾਲ ਦੀ ਬਹੁਤ ਲੋੜ ਹੈ। ਜੇ ਮੇਰੀ ਵੀਡੀਓ ਕਿਸੇ ਐਸਜੀਪੀਸੀ ਦੇ ਨੁਮਾਇੰਦੇ ਤੱਕ ਪਹੁੰਚਦੀ ਹੈ ਜਾਂ ਪੰਜਾਬ ਸਰਕਾਰ ਤੱਕ ਪਹੁੰਚਦੀ ਹੈ, ਸਰਕਾਰ ਇਸ ਵੱਲ ਜ਼ਰੂਰ ਜਿਹੜਾ ਧਿਆਨ ਦੇਵੇ। ਆਹ ਦੇਖੋ, ਇਹ ਸ਼ਤੀਰੀਆਂ ਨੇ, ਉਹ ਸਮੇਂ ਨੂੰ ਬਿਆਨ ਕਰਦੀਆਂ ਨੇ, ਇਤਿਹਾਸ ਨੂੰ ਬਿਆਨ ਕਰਦੀਆਂ ਨੇ। ਔਰ ਤੁਸੀਂ ਵੀ ਦਰਸ਼ਨ ਕਰੋਗੇ, ਕੋਸ਼ਿਸ਼ ਕਰਿਓ ਇਹ ਜਿਹੜੀ ਵੀਡੀਓ ਹੈ ਇਸ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਬਹੁਤੇ ਲੋਕਾਂ ਨੂੰ ਨਹੀਂ ਪਤਾ ਇਸ ਬਾਰੇ। ਔਰ ਮੈਂ ਇਹੀ ਚਾਹੁੰਦਾ ਕਿ ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗੇ, ਲੋਕ ਇੱਥੇ ਆਉਣ ਤੇ ਇਤਿਹਾਸ ਵੱਧ ਤੋਂ ਵੱਧ ਅੱਗੇ ਦੀ ਅੱਗੇ ਪਹੁੰਚਦਾ ਜਾਵੇ। ਦੇਖੋ ਤੁਸੀਂ, ਆਹ ਦੇਖੋ, ਕਹਿੰਦੇ ਹਿਮਾਚਲ ਤੋਂ ਲੱਕੜ ਆਈ ਸੀ ਦਰਿਆਵਾਂ ਦੇ ਵਿੱਚ ਤੈਰ ਕੇ, ਕਈ ਕਈ ਟਨ ਵਜਨੀ ਨੇ ਉੱਤੇ ਇਹ। ਔਰ ਇਹ ਦੇਖੋ ਤੁਸੀਂ, ਇਹਦੇ ਵਿੱਚ ਮੈਨੂੰ ਲੱਗਦਾ ਕੋਈ ਸਮਾਨ ਵਗੈਰਾ, ਪਾਣੀ ਵਗੈਰਾ ਸਟੋਰ ਹੁੰਦਾ ਹੋਣਾ ਹੈ ਨਾ। ਤੇ ਆਹ ਦੇਖੋ, ਇਹ ਕਮਰਾ ਜੀ। ਇਹ ਜੇ ਇੱਥੇ ਮੈਂ ਲਾਈਟ ਲਾਣਾ ਜੇ, ਆਹ ਦੇਖੋ, ਆਹ ਦੇਖੋ ਤੁਸੀਂ, ਇਹ ਇਹ ਕਮਰਾ ਜੀ। ਤੇ ਆਹ ਦੇਖੋ, ਇਹ ਇਹ ਆਲਾ ਵਾ, ਇੱਥੇ ਕਹਿੰਦੇ ਜੋਤ ਵਗੈਰਾ ਜਗਾਉਂਦੇ ਸੀਗੇ। ਤੇ ਇੱਥੇ ਇੱਕ ਪਰਿਵਾਰ ਰਹਿੰਦਾ ਸੀਗਾ, ਉਹਨਾਂ ਦਾ ਇੱਕ ਘਰ ਸੀਗਾ। ਤੇ ਇਸ ਜਗ੍ਹਾ ਦੇ ਉੱਤੇ ਜਦੋਂ ਬਾਬਾ ਜੀ ਆਏ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਬਾਬਾ ਜੀ ਸਾਡੇ ਘਰ ਆਓ। ਗੁਰੂ ਅਰਜਨ ਦੇਵ ਜੀ ਇੱਥੇ ਆਏ, ਫਿਰ ਕਹਿੰਦੇ ਢਾਈ ਸਾਲ ਗੁਰੂ ਸਾਹਿਬ ਇੱਥੇ ਰਹੇ ਨੇ। ਤੇ ਆਹ ਦੇਖੋ ਤੁਸੀਂ, ਔਰ ਢਾਈ ਸਾਲ ਗੁਰੂ ਹਰਗੋਬਿੰਦ ਜੀ ਵੀ ਉਹਨਾਂ ਦੇ ਨਾਲ ਸੀਗੇ। ਇਹ ਪਰਿਵਾਰ ਸੀਗਾ, ਚੌਧਰੀ ਦਾਨਾ ਸਿੰਘ, ਦਾਨ ਸਿੰਘ ਕਹਿੰਦੇ ਸੀਗੇ। ਆਹ ਦੇਖੋ, ਸੁਖਵੰਤ ਕੌਰ ਮਾਤਾ ਦਾ ਨਾਮ ਆਉਂਦਾ ਜੀ ਇਤਿਹਾਸ ਦੇ ਵਿੱਚ। ਔਰ ਬਹੁਤ ਇਹ ਵੱਡਾ ਹੈ, ਕੋਈ ਕੋਈ ਛੋਟੀ ਨਹੀਂ ਇਹ ਜਗ੍ਹਾ, ਬਹੁਤ ਵੱਡੀ ਜਗ੍ਹਾ ਹੈ। ਹੁਣ ਇਤਿਹਾਸਕ ਤੌਰ ਤੇ ਇਹ ਬਹੁਤ ਵੱਡਾ ਹੈ, ਇਹਦੇ ਮਾਇਨੇ ਨੇ। ਤੇ ਆਹ ਦੇਖੋ ਤੁਸੀਂ, ਉਹ ਸਮੇਂ ਦਾ ਜੀ ਇਹ ਦੇਖੋ, ਆਹ ਦੇਖੋ ਜੀ ਤੁਸੀਂ। ਔਰ ਇਹ ਇਹ ਪੌੜੀਆਂ ਨੇ ਜੀ, ਔਰ ਉੱਪਰ ਆਹ ਦੇਖੋ, ਕਿਉਂਕਿ ਇਮਾਰਤ ਥੋੜੀ ਜੀ ਕਾਫੀ ਖਸਤਾ ਹੈ ਤੇ ਉੱਪਰ ਜਾਣਾ ਭਾਰ ਨਹੀਂ ਪਾਉਣਾ ਚਾਹੀਦਾ। ਤੇ ਆ ਦੇਖੋ, ਇਹ ਲੱਕੜ ਪੂਰੀ ਤਰ੍ਹਾਂ ਦੇ ਨਾਲ ਤੁੰਨੀ ਪਈ ਹੈ ਕਿ ਪੂਰੀ ਟਾਈਟ ਰਵੇ। ਦੇਖੋ, ਥੱਲੇ ਲੱਕੜ ਹੈ, ਉੱਤੇ ਵੀ ਲੱਕੜ ਹੈ, ਡਬਲ ਡਬਲ ਨੇ, ਉੱਤੇ ਵੀ ਪੌੜੀਆਂ ਜਾਂਦੀਆਂ ਨੇ। ਆਹ ਹੈ ਜੀ ਇਤਿਹਾਸਕ ਜਗ੍ਹਾ। ਔਰ ਆਹ ਦੇਖੋ, ਇਹ ਇਹ ਵੀ ਹੈ ਜੀ। ਆਹ ਦੇਖੋ, ਆਹ ਦੇਖੋ, ਇਹ ਸਾਰਾ ਇਹ ਘਰ ਹੈ ਜੀ, ਇਤਿਹਾਸ ਹੈ ਇਹ। ਔਰ ਇਤਿਹਾਸ ਆਹ ਦੇਖੋ, ਆਹ ਦੇਖੋ, ਇਹ ਇਤਿਹਾਸ ਹੈ। ਦੇਖੋ ਤੁਸੀਂ ਕੈਸੀ ਇਹ ਖੂਬਸੂਰਤ ਨਕਾਸ਼ੀ ਆ। ਦੇਖੋ ਥੰਮਲੇ ਦੇਖੋ ਤੁਸੀਂ, ਆਹ ਦੇਖੋ, ਆਹ ਦੇਖੋ, ਦੇਖੋ ਤੁਸੀਂ, ਆਹ ਦੇਖੋ। ਇਹ ਤੁਹਾਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਸਾਰਾ ਕਿ ਜਦੋਂ ਗੁਰੂ ਸਾਹਿਬ ਇੱਥੇ ਆਏ ਨੇ, ਇਹ ਉਹ ਸਮੇਂ ਦੀਆਂ ਯਾਦਾਂ ਨੇ। ਇਹ ਮਹਾਰਾਜਾ ਰਣਜੀਤ ਸਿੰਘ ਜੀ ਨੇ ਬਾਅਦ ਚੋਂ ਸੇਵਾ ਕਰਾਈ ਸੀ ਸ਼ੇਰੇ ਪੰਜਾਬ। ਐਵੇਂ ਨਹੀਂ ਸ਼ੇਰੇ ਪੰਜਾਬ ਕਿਹਾ ਜਾਂਦਾ, ਕੁਝ ਕਾਰਨ ਨੇ, ਕੁਝ ਗੱਲਾਂ ਨੇ। ਆ ਦੇਖੋ ਤੁਸੀਂ, ਇਹ ਸ਼ਤੀਰੀਆਂ ਦੇਖੋ, ਮਜ਼ਬੂਤੀ ਦੇਖੋ ਤੁਸੀਂ, ਅੱਜ ਵੀ ਇੰਨੀ ਮਜ਼ਬੂਤੀ ਹੈ, ਕੋਈ ਸਿਉਂਕ ਦਾ ਨਾਮੋ ਨਿਸ਼ਾਨ ਨਹੀਂ। ਆ ਦੇਖੋ ਤੁਸੀਂ, ਆ ਦੇਖੋ, ਇਹ ਨਕਾਸ਼ੀ ਉਸੇ ਸਮੇਂ ਦੀ ਹੋਈ ਹੋਈ ਹੈ। ਇਹ ਕੋਈ ਉਸੇ ਸਮੇਂ ਦੀਆਂ ਇਹ ਨਕਾਸ਼ੀ ਹੋਈ ਹੋਈ ਹੈ। ਤੇ ਤੁਸੀਂ ਆ ਦੇਖੋ, ਵਾਹ ਜੀ ਵਾਹ, ਵਾਹਿਗੁਰੂ ਵਾਹਿਗੁਰੂ, ਕਿਆ ਬਾਤ ਹੈ ਜੀ। ਇੱਥੇ ਗੁਰੂ ਸਾਹਿਬ, ਪਤਾ ਨਹੀਂ ਗੁਰੂ ਸਾਹਿਬ ਕਿੱਥੇ ਕਿੱਥੇ ਚਰਨ ਪਾਏ ਨੇ। ਤਾਂ ਇਹ ਇਤਿਹਾਸਕ ਜਗ੍ਹਾ ਹੈ ਜੀ ਉਹ। ਆ ਦੇਖੋ, ਇਹ ਪੁਰਾਣੀਆਂ ਯਾਦਾਂ ਨੇ ਜੀ। ਇਹ ਇਹ ਯਾਦਾਂ ਸਾਂਭਣ ਦੀ ਲੋੜ ਹੈ, ਨਾ ਕਿ ਇੱਥੇ ਪੱਥਰ ਜੜ ਦੇਣ ਦੀ ਲੋੜ ਹੈ। ਯਾਦਾਂ ਇਹ ਬਹੁਤ ਸੰਭਾਲਣੀਆਂ ਚਾਹੀਦੀਆਂ ਨੇ। ਔਰ ਉਮੀਦ ਇਹੀ ਕਰਦੇ ਹਾਂ ਕਿ ਸਾਡੀ ਇਹ ਵੀਡੀਓ ਜਿੱਥੇ ਤੱਕ ਵੀ ਜਾਂਦੀ ਹੈ, ਇੱਧਰ ਜ਼ਰੂਰ ਜਿਹੜਾ ਧਿਆਨ ਦਿੱਤਾ ਜਾਵੇ ਤੇ ਇਹ ਯਾਦਾਂ ਨੂੰ ਜਿਹੜਾ ਸੰਭਾਲ ਲਿਆ ਜਾਵੇ, ਹੈ ਨਾ। ਇਹ ਬਹੁਤ ਜ਼ਰੂਰੀ ਹੈ ਜੀ, ਇਹ ਯਾਦਾਂ ਨੂੰ ਸੰਭਾਲਣਾ ਬਹੁਤ ਜ਼ਰੂਰੀ ਹੈ। ਪੈਸੇ ਵਾਲੀ ਤਾਂ ਕੋਈ ਗੱਲ ਨਹੀਂ, ਸੰਗਤ ਬਹੁਤ ਅਥਾਹ ਪ੍ਰਮਾਤਮਾ ਦੀ ਕਿਰਪਾ। ਔਰ ਮੈਨੂੰ ਲੱਗਦਾ ਕਿ ਇਹ ਮੈਂ ਬਾਰ-ਬਾਰ ਅਪੀਲ ਕਰੂੰਗਾ ਕਿ ਜੇ ਕੋਈ ਨੁਮਾਇੰਦਾ ਦੇਖਦਾ ਹੋਵੇ, ਇਸ ਪਾਸੇ ਜ਼ਰੂਰ ਧਿਆਨ ਦੇ, ਇਹਨੂੰ ਹੂਬਹੂ ਇਸੇ ਸ਼ਕਲ ਦੇ ਵਿੱਚ ਰੱਖਿਆ ਜਾਵੇ, ਸਾਫ਼ ਸਫਾਈ ਕਰ ਲਈ ਜਾਵੇ, ਉੱਤੋਂ ਕੋਈ ਟੀਨ ਵਗੈਰਾ ਪਾ ਦਿੱਤੇ ਜਾਣ ਕਈ ਕਈ ਫੁੱਟ ਉੱਪਰ ਚੱਕ ਕੇ, ਕਿ ਇੱਥੇ ਮੀਂਹ ਦੀ ਮਾਰ ਥੋੜੀ ਘੱਟ ਹੋਵੇ। ਇੱਕ ਉਹ ਪਾਸਾ ਵਾ ਉਧਰ, ਆਹ ਦੇਖੋ ਜੀ, ਉਹ ਪਾਸਾ ਜੀ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਹ ਦੇਖੋ ਜੀ, ਇਹ ਉਹ ਇਤਿਹਾਸਕ ਪੁਰਾਤਨ ਖੂਹੀ ਹੈ ਜੀ। ਤੇ ਦੋਸਤੋ, ਇਹ ਮੇਰੀ ਤੁਹਾਨੂੰ ਅਪੀਲ ਹੈ ਕਿ ਤੁਸੀਂ ਜਦੋਂ ਦੇਖੋਗੇ ਤਾਂ ਜ਼ਰੂਰ ਇਹਨੂੰ ਇਹਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਜਾਵੇ। ਇਹੀ ਮੇਰੀ ਇੱਕ ਅਪੀਲ ਹੈ, ਕਿਉਂਕਿ ਇਹਦੇ ਇਤਿਹਾਸ ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ, ਮੈਨੂੰ ਵੀ ਬਹੁਤ ਲੇਟ ਪਤਾ ਲੱਗਿਆ ਸੀਗਾ।
ਤੇ ਤੁਸੀਂ ਇਸ ਪਾਸੇ ਵੀ ਜ਼ਰੂਰ ਧਿਆਨ ਦਿਓ। ਦੇਖੋ ਤੁਸੀਂ, ਕਿਆ ਬਾਤ ਹੈ ਜੀ, ਵਾਹ ਜੀ ਵਾਹ। ਦਰਸ਼ਨ ਜ਼ਰੂਰ ਕਰਿਓ ਕਰਿਓ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਿਹੜੀ ਵੀਡੀਓ ਜਾਵੇ। ਦੇਖੋ ਕੈਸੀ ਇਹ ਨਕਾਸ਼ੀ ਹੈ, ਕੈਸੀ ਮੀਨਾਕਾਰੀ ਹੈ, ਵਾਹ ਜੀ ਵਾਹ ਵਾਹ। ਔਰ ਆ ਦੇਖੋ ਤੁਸੀਂ ਕਮਰੇ ਕਿੰਨੇ ਨੇ, ਕਿਸ ਢੰਗ ਦੇ ਨਾਲ ਇਹ ਕਿੱਡਾ ਵੱਡਾ ਇਹ ਉਸ ਸਮੇਂ ਦੇ ਚੌਧਰੀ ਦਾ ਇਹ ਘਰ ਸੀਗਾ ਤੇ ਗੁਰੂ ਸਾਹਿਬ ਨੂੰ ਪਿਆਰ ਕਰਨ ਵਾਲਾ ਇਹ ਪਰਿਵਾਰ ਸੀਗਾ। ਦੇਖੋ ਤੁਸੀਂ, ਵਾਹ ਜੀ ਵਾਹ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।